ਆਸਾ ਮਹੱਲਾ ਚੌਥਾ। ਹਰ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤਿਗੁਰ ਪਾਸੇ RAM ਰਾਜੇ। ਗੁਰ ਸਤਿਗੁਰ ਸੱਚਾ ਸ਼ਾਉ ਹੈ, ਸਿੱਖ ਤੇ ਹਰ ਰਾਸੇ। ਤਨ ਧਨ ਵਣਜਾਰਾ ਵਣਜੈ, ਗੁਰ ਸ਼ਾਹ ਸਬਾਸੇ। ਜਨ ਨਾਨਕ ਗੁਰ ਤਿਨੀ ਪਾਇਆ, ਜਿਨ ਗੁਰ ਲਿਖਤ ਲਿਲਾਟ ਲਿਖਾਸੇ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਪੜ ਪਕੜੀ ਲੱਦੀਐ, ਪੜ ਪਕੜੀਏ ਸਾਥ, ਪੜ ਪਕੜੀ ਪਾਈਐ, ਪੜ ਪਕੜੀਏ ਖਾਤ। ਪੜੀਐ ਤੇਤੇ ਬਸ, ਪੜੀ ਤੇਤੇ ਮਾਸ, ਪੜੀ ਤੇਤੀ ਅਰਜਾ, ਪੜੀ ਤੇਤੇ ਸਾਥ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਤਿਖਣਾ ਥਾਕ। ਮਹਲਾ ਪਹਿਲਾ।
ਲਿਵ ਲਿਵ ਪੜਿਆ ਤੇਤਾ ਪੜਿਆ, ਬੋ ਤੀਰਥ ਪਵਿਆ ਤੇਥੋ ਲਵਿਆ। ਬੋ ਭੇਖ ਕੀਆ ਦੇਹੀ ਦੁਖ ਦੀਆ, ਸੋਵੈ ਜੀਆ ਆਪਣਾ ਕੀਆ। ਅੰਨ ਨ ਖਾਇਆ ਸਾਥ ਗਵਾਇਆ, ਬੋ ਦੁਖ ਪਾਇਆ ਦੂਜਾ ਭਾਇਆ। ਬਸਤਰ ਨ ਪਹਿਰਿਆ ਨਸਕਹਿਰੇ ਮੋਨ ਵਿਗੂਤਾ, ਕਿਉ ਜਾਗੈ ਗੁਰ ਬਿਨ ਸੂਤਾ। ਪਗੋ ਪਿਤਾਣਾ ਆਪਣਾ ਕੀਆ ਕਮਾਣਾ, ਅਲ ਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪਤ ਗਵਾਈ। ਵਿਣ ਨਾਮੈ ਕੀ ਥਾਇ ਨ ਪਾਈ, ਰਹੇ ਬੇਪਾਣੀ ਬਣੀ ਮਸਾਣੀ, ਅੰਧ ਨ ਜਾਣੇ ਫਿਰ ਪਛਤਾਣੀ। ਸਤਿਗੁਰ ਭੇਟੈ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਏ, ਆਸ ਅੰਦੇਸੈ ਤੀਨੈ ਕੇਵਲ, ਹਉਮੈ ਸ਼ਬਦ ਜਲਾਏ। ਪੌੜੀ। ਭਗਤ ਤੇਰੇ ਮਨ ਭਾਉਂਦੇ, ਕਰ ਸੋਹਨ ਕੀਰਤ ਗਾਉਂਦੇ। ਨਾਨਕ ਕਰਮ ਵਾਰੇ ਕਰ ਢੋਲ ਨ ਲੈਣੀ ਧਾਉਂਦੇ। ਹੁਕਮ ਨ ਮੰਨੈ ਆਪਣਾ ਅਣਹੋਂਦਾ ਆਪ ਗਣਾਇਂਦੇ। ਅਵਗਾੜੀ ਬਾਤੀ ਖਿਆਲ ਹੋਰ ਉਤਮ ਜਾਤ ਸਦਾਇਂਦੇ। ਤਿਨ ਮੰਗਾ ਨ ਤੁਝੇ ਧਿਆਇਂਦੇ, ਤੁਝੇ ਧਿਆਇਂਦੇ। ਸ਼੍ਰੀ ਵਾਹਿਗੁਰੂ। ਸਚ ਸ਼ਾਉ ਹਮਾਰਾ ਤੂੰ ਧਣੀ, ਸਭ ਜਗਤ ਵਣਜਾਰਾ। RAM ਰਾਜੇ। ਸਭ ਭਾਂਡੇ ਤੁਧੈ ਸਾਜਿਆ, ਵਿੱਚ ਵਸਤ ਹਰ ਧਾਰਾ। ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ। ਜਨ ਨਾਨਕ ਕੋ ਹਰ ਬਖਸ਼ਿਆ, ਹਰ ਭਗਤ ਭੰਡਾਰਾ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਵਸਹਾਰ, ਕੂੜ ਸੋਨਾ ਕੂੜ ਰੂਪਾ ਕੂੜ ਪਹਿਨਣਹਾਰ, ਕੂੜ ਕਾਇਆ ਕੂੜ ਕੱਪੜ ਕੂੜ ਪੇਪਾਰ, ਕੂੜ ਮੀਆਂ ਕੂੜ ਬੀਬੀ ਖਾਪੇ ਖਾਰ, ਕੂੜ ਕੂੜੈ ਨਿਉ ਲਗਾ ਵਿਸਰੈ ਕਰਤਾਰ, ਕਿਸ ਨਾਲ ਕੀਜੈ ਦੋਸਤੀ ਸਭ ਸਿਰਜਣਹਾਰ। ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੈ ਕੂੜ, ਨਾਨਕ ਵਖਾਣੈ ਬੇਨਤੀ ਦੁਖ ਬਾਰ। ਸ਼ਲੋਕ ਮਹਲਾ ਪਹਿਲਾ।
ਸੱਚ ਤਾਂ ਪਰ ਜਾਣੀਏ ਜਰ ਸੱਚਾ ਹੋਏ, ਕੂੜ ਕੀ ਮਲ ਉਤਰੇ ਤਨ ਕਰੇ ਹੱਛਾ ਤੋਏ। ਸੱਚ ਤਾਂ ਪਰ ਜਾਣੀਏ ਜਾ ਸੱਚ ਧਰੇ ਪਿਆਰ, ਨਾਉ ਸੁਣ ਮਨ ਰਹਿਸੀਏ ਤਾਂ ਪਾਏ ਮੋਖ ਦਵਾਰ। ਸੱਚ ਤਾਂ ਪਰ ਜਾਣੀਏ ਜਾ ਜੁਗਤ ਜਾਣੇ ਜੀਉ, ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਪੀਓ। ਸੱਚ ਤਾਂ ਪਰ ਜਾਣੀਏ ਜਾ ਸਿੱਖ ਸੱਚੀ ਲੇ, ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਏ ਜਾ ਆਤਮ ਤੀਰਥ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੇ ਬੈਰੇ ਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ, ਨਾਨਕ ਵਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ। ਪੌੜੀ ਦਾਨ ਮਹਿੰਦਾ ਤਰਿਖਾ, ਜੇ ਮਿਲੈ ਤਾਂ ਮਸਤਕ ਲਾਈਐ, ਕੂੜਾ ਦਰ ਛੱਡੀਐ। ਹੋਏ ਇਕ ਮਨ ਅਲਖ ਧਿਆਈਐ, ਪਤ ਲਿਓ ਪਾਈਐ। ਜੇ ਵੇਹੀ ਕਾਰ ਕਮਾਈਐ, ਜੇ ਹੋਵੇ ਪੁੰਨ ਲਿਖਿਆ। ਨਾ ਧੂੜ ਤਿਨਾ ਕੀ ਪਾਈਐ, ਮਤ ਥੋੜੀ ਸੇਵ ਗਵਾਈਐ, ਸੇਵ ਗਵਾਈਐ। ਸ੍ਰੀ ਵਾਹਿਗੁਰੂ। ਹਮ ਕਿਆ ਗੁਣ ਤੇਰੇ ਵਿਥਰੇ ਸੁਆਮੀ, ਤੂੰ ਅਪਰੇ ਅਪਾਰੋ ਰਾਮ ਰਾਜੇ। ਹਰ ਨਾਮ ਸਲਾਹੈ ਦਿਨ ਰਾਤ, ਏ ਆਸ ਆਧਾਰੋ। ਹਮ ਮੂਰਖ ਕਿਛੂ ਨ ਜਾਣਾ, ਕਿਵ ਪਾਵੈ ਪਾਰੋ। ਜਨ ਨਾਨਕ ਹਰਿ ਕਾ ਦਾਸ ਹੈ, ਹਰ ਦਾਸ ਬਨਹਾਰੋ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਸਚ ਕਾਲ ਕੂੜ ਵਰਤਿਆ ਕੂੜ ਕਾਲ ਤੇ ਕਾਲ ਜੀਉ ਬਿਪਤ ਲੈ ਗਏ ਕੂੜ ਹੋਏ ਦਾਲ। ਜੇ ਕੋਈ ਤਉ ਕੁਐ ਕੂੜ ਥੋਏ, ਨਾਨਕ ਪਾਏ ਵਾਰਾ ਕੁੜੀ ਰੰਗ ਨ ਸੋਏ। ਪੈਰ ਵਿਸ਼ਨੂੰ ਚੜਾਈਐ ਸੋ ਪਤਨ ਹੋਏ। ਨਾਨਕ ਭਗਤੀ ਜੇ ਰਪੈ ਕੂੜੈ ਸੋ ਰਪੈ। ਮਹਲਾ ਪਹਿਲਾ।
ਲਉ ਪਾਪ ਰਾਜਾ ਮਹਿਤਾ ਕੂੜਵਾ ਸਿਕਦਾਰ, ਕਾਮਦੇਵ ਸਤ ਪੁੱਛੀਐ ਬਹਿ ਬਹਿ ਕਰੇ ਵਿਚਾਰ। ਅੰਧੀ ਰਈਅਤ ਗਿਆਨ ਵਿਹੂਣੀ ਭਾਏ ਪਰੇ ਮੁਰਦਾਰ। ਗਿਆਨੀ ਨੱਚੇ ਵਾਜੇ ਵਾਵੇ ਰੂਪ ਕਰੇ ਸਿਗਾਰ, ਉੱਚੇ ਕੂਕੇ ਵਾਦਾ ਗਾਵੇ ਜੋਧਾ ਕਾ ਵਿਚਾਰ। ਮੂਰਖ ਪੰਡਤ ਹਿਕਮਤ ਹੁਜਤ ਸੰਜੇ ਕਰੇ ਪਿਆਰ, ਧਰਮੀ ਧਰਮ ਕਰੇ ਗਵਾਵੇ ਮੰਗੇ ਮੋਖ ਦਵਾਰ। ਜਤੀ ਸਦਾਵੈ ਜੁਗਤ ਨ ਜਾਣੇ ਛੱਡ ਵਹਿ ਕਰਬਾਰ। ਸਭ ਕੋ ਪੂਰਾ ਆਪੇ ਹੋਵੈ ਘਟ ਨ ਕੋਈ ਆਖੈ। ਪਤ ਪਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਲਿਆ ਜਾਪੈ। ਮਹੱਲਾ ਪਹਿਲਾ।
ਸੱਚੀ ਸੋਚ ਨਾਨਕਾ ਸੱਚਾ ਵੇਖੇ ਸੋਏ, ਸਭਨੀ ਛਾਲਾਂ ਮਾਰੀਆਂ ਕਰਤਾ ਕੇ ਸੋਏ। ਅੱਗੇ ਜਾਤ ਜੋ ਰਹਿ ਗਈ ਜਿਨਵੇਂ, ਜਿਨ ਕੀ ਲੇਖੇ ਪਰਚੋਇ।
ਚੰਗੇ ਸੇਈ ਕੇ ਪੌੜੀ ਧੁਰ ਕਰਮ ਜਿਨਾ ਕੋ ਤੁਧ ਪਾਇਆ। ਤਾਂ ਤਿਤਨੀ ਖਸਮ ਤੇ ਆਇਆ ਇੰਦਨ ਤੰਗ ਕਰ ਕਿਛ ਨਾਹੀ। ਤੁਧ ਵੇਖੀ ਜਗਤ ਉਪਾਇਆ, ਇਕ ਨਮਕ ਮਿਲੈ ਇਕ ਆਪੋ ਤੁਧ ਖਵਾਇਆ। ਤੁਧ ਕਤ ਜਾਣਿਆ ਜਿਥੈ ਉਦਰ ਆਪ ਬੁਝਾਇਆ, ਸਹਿਜੇ ਹੀ ਸੱਚ ਸਮਾਇਆ ਸੱਚ ਸਮਾਇਆ। ਸ੍ਰੀ ਵਾਹਿਗੁਰੂ। ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਹਮ ਭੂਲ ਵਿਗਾੜੇ ਤਿਨ ਸਰਾ, ਹਰ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਜਨ ਨਾਨਕ ਦਾਸ ਹਰ ਕਾਂਢਿਆ, ਹਰ ਪੈਜ ਰਖਾਏ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਦੁੱਧਾ ਰੋਕਿਆ ਜਸ ਤਮ ਨ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ ਜਾਉ ਨ ਹੋਈ। ਬਲਿਹਾਰੀ ਪੁੱਤ ਤੋ ਹਸਿਆ ਤੇਰਾ ਤੁਝੇ ਲਿਖਿਆ ਰਹਾਉ। ਜਾਤ ਨੂੰ ਚੋਟ ਜਾਤਾ ਤੂੰ ਕਲਾ ਭਰਪੂਰਿਆ, ਤੂੰ ਸੱਚਾ ਸਾਹਿਬ ਸਵਾਲੇ ਜੀ ਤਿਸ ਪਾਰ ਪਿਆ। ਕਹੋ ਨਾਨਕ ਤੇਰੀਆਂ ਬਾਤਾਂ ਜੋ ਕਿਛ ਕਰਨਾ ਸੋ ਕਰੈ। ਮਹਲਾ ਦੂਜਾ।
ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣੇ, ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪ੍ਰਾਕਰਤੈ। ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭੇਉ, ਨਾਨਕ ਤਾਕਾ ਦਾਸ ਹੈ ਸੋਇ ਨਿਰੰਜਨ ਦੇਵ। ਮਹੱਲਾ ਦੂਜਾ। ਏਕ ਕ੍ਰਿਸ਼ਨੰ ਸਰਬ ਦੇਵਾ ਦੇਵ ਦੇਵਤਾ ਆਤਮਾ ਆਤਮਾ ਵਾਸਦੇਵ ਸੇ ਜੇ ਕੋ ਜਾਣੈ ਭੇਉ, ਨਾਨਕ ਤਾਕਾ ਦਾਸ ਹੈ ਸੋਇ ਨਿਰੰਜਨ ਦੇਵ। ਮਹੱਲਾ ਪਹਿਲਾ। ਕੁੰਭੇ ਬੱਧਾ ਜਲ ਰਹੇ ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨ ਹੋਏ। ਪੌੜੀ ਪੜਿਆ ਹੋਵੇ ਗੁਨਹਗਾਰ, ਤਾਉ ਮੁਨੀ ਸਾਧ ਨ ਮਾਰੀਐ ਜਿਆ ਕਲ ਕਲ ਨਾਮ।
ਵੇਖੋ ਨਾਉ ਪਛਾਰੀਐ, ਐਸੀ ਕਲਾ ਨ ਖੇਡੀਐ। ਜਿਤ ਦਰਗਹਿ ਗਿਆ ਹਾਰੀਐ। ਪੜਿਆ ਤੇ ਮੀਆਂ ਵਿਚਾਰ ਅੱਗੇ ਵਿਚਾਰੀਐ, ਮੂੰਹ ਚੱਲੈ ਸੋ ਅੱਗੇ ਮਾਰੀਐ, ਅੱਗੇ ਮਾਰੀਐ। ਸ੍ਰੀ ਵਾਹਿਗੁਰੂ। ਪੌੜੀ।
ਪੜਿਆ ਹੋਵੇ ਗੁਨੇਗਾਰ ਤੋ ਵੀ ਸੱਤ ਮਾਰੀਏ, ਜਿਹਾ ਕਾਲੀ ਕਾਲ ਨ ਤਿਨੋ ਪਚਾਰੀਐ। ਐਸੀ ਕਲਾ ਨ ਖੇਡੀਐ, ਜਿੱਤ ਅੱਗੇ ਗਿਆ ਹਾਰੀਐ। ਪੜਿਆ ਤੇ ਮੀਆਂ ਵਿਚਾਰ ਕੇ ਵਿਚਾਰੀਐ, ਮੂੰਹ ਚੱਲੈ ਸੋ ਅੱਗੇ ਮਾਰੀਐ।
ਆਸਾ ਮਹੱਲਾ ਚੌਥਾ। ਜਿਨ ਮਸਤਕ ਧੂਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ, ਨਾਮ ਰਾਜੇ ਅਗਿਆਨ ਅੰਧੇਰਾ ਕਟਿਆ। ਗੁਰ ਗਿਆਨ ਘਾਟ ਖੋਲਿਆ, ਹਰ ਲਤਾ ਰਤਨ ਪਦਾਰਥੋਂ। ਫਿਰ ਮੋੜ ਨ ਚੱਲਿਆ, ਜਨ ਨਾਨਕ ਨਾਮ ਆਰਾਧਿਆ। ਆਰਾਧ ਹਰ ਮਿਲਿਆ, ਜਨ ਨਾਨਕ ਨਾਮ ਆਰਾਧਿਆ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਨਾਨਕ ਮਹੇਸ਼ਵਰੀ ਕਾ ਇਕ ਰੁੱਤ ਸਵਾਉ, ਦੂਜੀ ਫੇਰ ਵਟਾਈ ਗਹਿਣੇ ਦੂਜੇ ਤਾਹੀ। ਸਤਿ ਰਸ ਸੰਤੋਖ ਕਾ ਧਰਮ ਕੇ ਸਵਾਹੋ, ਤ੍ਰੈਤੇ ਰੁੱਤ ਤੇ ਕਾ ਜੋਗ ਕੇ ਸਵਾਹੋ, ਦੁਆਪਰ ਤਪੇ ਕਾ ਸਤ ਕੇ ਸਵਾਹੋ, ਕਲਯੁਗ ਸਗਮ ਕਾ ਕੂੜ ਕੇ ਸਵਾਹੋ। ਮਹਲਾ ਪਹਿਲਾ।
ਸਾਮ ਕੈ ਸੇ ਤੰਬਰ ਸੁਆਮੀ ਸਤਵੇਂ ਆਛੇ ਸਾਚਰੇ, ਸਭ ਕੋ ਸਤ ਸਮਾਵੈ। ਰਿਕੈ ਰਿਆ ਭਰਪੂਰ ਰਾਮ ਨਾਮ ਦੇਵਾ ਮੈਸੂਰ। ਨਾਇ ਲੈ ਪ੍ਰਾਛ ਜਾਏ, ਨਾਨਕ ਤੋ ਮੋਖ ਅੰਤਰ ਪਾਏ। ਜੁਜ ਮੈਂ ਜੋਰ ਚਲੀ ਚੰਦਰਾਵਲ ਕਾਨ ਕੇ ਸੰਜਾਦਮ ਭਇਆ। ਪਾਰ ਜਾ ਗੋਪੀ ਲੈ ਆਇਆ, ਬਿੰਦਰਾ ਬਨ ਮੈਂ ਰੰਗ ਕੀਆ। ਕਲ ਮੈਂ ਭੇਦ ਅਥਰਵਨ ਹੁਆ, ਨਾਉ ਖੁਦਾਈ ਲੋਭਿਆ। ਨੀਲ ਬਸਤ ਲੈ ਕਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਚਾਰੇ ਵੇਦ ਹੋਏ ਸਚਿਆਰ, ਪੜੇ ਗੁਣੇ ਤਿੰਨ ਚਾਰ ਵਿਚਾਰ। ਭਾਉ ਭਗਤ ਕਰਨੀ ਸਦਾਏ, ਤੋ ਨਾਨਕ ਮੁਖ ਅੰਤਰ ਪਾਏ। ਪੌੜੀ। ਸਤਿਗੁਰ ਵਿਟੋਂ ਵਾਰਿਆ, ਜਿਨ ਮਿਲਿਆ ਖਸਮ ਸਮਾਲਿਆ, ਜਿਨ ਕਲਪ ਤੇ ਨਿਰੰਜਨ ਦੀਆ। ਇਨ ਨੇਤਰੀ ਜਗਤ ਨਿਹਾਲਿਆ, ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਸਤਿਗੁਰੂ ਹੈ ਕੋਇ ਕਾ ਬਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ, ਪਾਰ ਉਤਾਰਿਆ। ਸ੍ਰੀ ਵਾਹਿਗੁਰੂ। ਜਿਨ ਐਸਾ ਹਰ ਨਾਮ ਨ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਇਹ ਮਾਨਸ ਜਨਮ ਦੁਰਲਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਵਰਤੇ ਹਰ ਨਾਮ ਨਾ ਬੀਜਿਓ, ਅੱਗੇ ਭੁਖਾ ਕਿਆ ਖਾਏ। ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ ਹਰ ਪਾਏ।
ਸ਼ਲੋਕ ਮਹਲਾ ਪਹਿਲਾ। ਸਿਮਰਨ ਸਲਾਇ ਰਾਮ ਦੁਰਗਤ ਮੁੰਚ ਹੋਏ ਜਿਆਵੇ ਆਪ ਜਨ ਸਿਕਿਤ। ਫਲ ਫਿੱਕੈ ਫੁੱਲ ਬਕ ਪਕੇ ਕਮ ਨਾ ਆਵੇ ਪਤ। ਮਿੱਠਤ ਨੀਵੀਂ ਨਾਨਕਾ ਮਿੱਠੀਆਂ ਤਤ। ਸਭ ਕੋ ਨੀਵੇਂ ਆਪੋ ਪਰ ਕੋ ਨੀਵੇਂ ਨਾ ਕੋਏ। ਤਤ ਰਾਜੂ ਤੋਲੀਐ ਨਿਰਸ ਬੁਰਾ ਹੋਏ। ਅਪਰਾਧੀ ਦੂਣਾ ਨੀਵੈ ਜੋ ਹੰਤਾ ਮਿਲ ਗਾਏ। ਸੀਸ ਨਿਵਾਈਏ ਕਿਆ ਥੀਐ ਦਰ ਦਾ ਇੱਕ ਸ਼ਬਦ ਜੈ ਮਹਲਾ ਪਹਿਲਾ।
ਪੜ ਪੁਸਤਕ ਸੰਧਿਆ ਬਾਦੰ, ਸਿਰ ਪੂਜ ਸਬਗਲ ਸਮਾਧੰ। ਮੁਖ ਝੂਠ ਵਿਭੂਖਣ ਸਾਰੰ, ਤੈ ਪਾਲ ਤਿਆਲ ਵਿਚਾਰੰ। ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ। ਜੇ ਜਾਣਤ ਬ੍ਰਹਮੰ ਕਰਮੰ, ਸਭ ਫੋਕਟ ਨੇਚੋ ਕਰਮੰ। ਕੋ ਨਾਨਕ ਨੇਚੋ ਧਿਆਵੈ, ਬਿਨ ਸਤਿਗੁਰੂ ਆਠ ਨ ਪਾਵੈ। ਪੌੜੀ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਨ ਕਛ ਆਪਣਾ, ਆਪੇ ਹੀ ਕੀਤਾ ਪਾਵਣਾ। ਮੁਖ ਮਨ ਭਾਵਦੇ ਰਾਹ ਕੀੜੇ ਅੱਗੇ ਜਾਵਣਾ। ਜਗਤ ਵਿੱਚ ਚਾਲਿਆ ਨਾ ਦਿਸੈ ਖਰਾ ਡਰਾਵਣਾ। ਕਰ ਔਗਣ ਪਛੋਤਾਵਣਾ, ਪਛੋਤਾਵਣਾ। ਸ੍ਰੀ ਵਾਹਿਗੁਰੂ। ਤੂੰ ਹਰ ਤੇਰਾ ਸਭ ਕੋ, ਤੂੰ ਹਰ ਤੇਰਾ ਸਭ ਕੋ, ਸਭ ਤੁਧ ਉਪਾਏ ਰਾਮ ਰਾਜੇ। ਕਿਛ ਹਾਥ ਕਿਸੇ ਦੇ ਕਿਛ ਨਹੀਂ,
ਸਭ ਚੱਲੈ ਚਲਾਏ।
ਚੱਲੈ ਚਲਾਏ। ਜਿਨ ਤੂੰ ਮੇਲੇ ਪਿਆਰੇ ਸੇ ਤੁਧ ਮਿਲੈ, ਜੋ ਹਰ ਮਨ ਭਾਏ। ਜਨ ਨਾਨਕ ਸਤਿਗੁਰ ਭੇਟਿਆ, ਹਰ ਨਾਮ ਤਰਾਏ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਦਿਆ ਕਪਾਸ ਤੋਪ ਜਗੜੀ ਸਵਟ। ਇਹ ਜੀਵਨ ਜੀ ਕਾ ਹੈ ਪੰਡੇ ਕਤ। ਨਾ ਟੁੱਟੈ, ਨਾਮ ਲਗੇ ਨਾ ਜਲਨ ਜਾਏ। ਧੰਨ ਸੋ ਮਾਨਸ ਨਾਮ ਕਾ ਜੁਗ ਚਲੈ ਪਾਏ। ਚੌਕਰ ਲੜਾਇਆ ਬਚ ਕੇ ਪਾਇਆ ਸੀ ਕਾ ਚਹਿ ਗੁਬਮਤੀਆ ਉਹ ਮੂੰਹ ਚਟਿਆ ਜੱਗਾ ਗਿਆ ਮੱਲਾ ਪਹਿਲਾ।
ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪੈ ਨਾਮੀਆਂ ਰਾਤ ਦਿਨ ਸੀ ਨਾਲ। ਕੱਖ ਪਾਉ ਕਰਤੀਐ ਬਾਮਨ ਵਟੇ ਆਏ, ਕੋ ਬਕਰਾਰਿਨ ਖਾਇਆ ਸਭ ਕੋ ਆਖੈ ਪਾਏ। ਹੋਏ ਪ੍ਰਾਣਾ ਸੁਟੀਐ ਤੇ ਫਿਰ ਪਾਈਏ ਹੋਰ, ਨਾਨਕ ਤਗ ਨ ਟੁੱਟਈ ਜੇ ਤਗ ਹੋਵੈ ਜੋਰ। ਮਹੱਲਾ ਪਹਿਲਾ। ਨਾਇ ਮੰਨਿਏ ਪਤ ਉਪਜੈ ਸਾਲਾਈ ਸਤ ਸੂਰ, ਦਰਗਹਿ ਅੰਦਰ ਪਾਈਐ ਤਗ ਨ ਟੁੱਟਸ ਪੂਤ। ਮਹੱਲਾ ਪਹਿਲਾ।
ਤਗ ਨਾ ਇੰਦਰੀ ਤਗ ਨਾ ਨਾਰੀ ਪਰਖੇ ਤੁਪਨ ਉਦਾਰੀ। ਤਗ ਨਾ ਪੈਰੀ ਤਗ ਨਾ ਹਾਥੀ ਤਗ ਨਾ ਦੇਵਾ ਤਗ ਨਾ ਕੀ। ਵੇ ਤੱਗਾ ਆਪੇ ਵਰਤੈ ਧਾਗੇ ਕਰਤੈ। ਲੈ ਭਾਰ ਕਰੇ ਵਿਆਹ ਕਾਗਲ ਸਿਰਾਉ ਤੁਨ ਵੇਖੋ ਲੋਕਾਂ ਉਲਾਨ।
ਮਨ ਅੰਧਾ ਨਾਉ ਸੁਜਾਨ ਪੋੜੀ ਸਾਹਿਬ ਹੋਏ ਦਿਆਲ। ਕਿਰਪਾ ਕਰੇ ਤਾਂ ਸਾਹਿਬਾ ਕਰਾਇਸੀ, ਸੋ ਸੇਵਕ ਸੇਵਾ ਕਰੇ। ਜਿਸਨੂੰ ਹੁਕਮ ਮਨਾਇਸੀ, ਹੁਕਮ ਮੰਨਿਏ ਹੋਵੈ ਪ੍ਰਵਾਨ। ਕਾ ਖਸਮੈ ਕਾ ਪਹਿਲ ਪਾਇਸੀ, ਖਸਮੈ ਭਾਵੈ ਸੋ ਕਰੈ। ਮਨੁ ਚਿੰਤਿਆ ਸੋ ਫਲ ਪਾਇਸੀ, ਕਾ ਦਰਗਹਿ ਪੈਂਦਾ ਜਾਇਸੀ, ਪੈਂਦਾ ਜਾਇਸੀ। ਸ਼੍ਰੀ ਵਾਹਿਗੁਰੂ। ਕੋਈ ਗਾਵੇ ਰਾਗੀ ਨਾਦੀ ਬਿਜ ਬੋ ਭਾਂਤ ਕਰ, ਕੋਈ ਗਾਵੇ ਰਾਗੀ ਨਾਦੀ ਬਿਜ ਬੋ ਭਾਂਤ ਕਰ। ਨਹੀਂ ਹਰ ਹਰ ਭੀਜੇ ਰਾਮ ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ, ਤਿੰਨਾ ਰੋਏ ਕਿਆ ਕੀਜੈ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਹੋਰ ਹੱਥ ਦੀਜੈ। ਜਿਨ ਨਾਨਕ ਗੁਰਮੁਖ ਹਿਰਦਾ ਸ਼ੁੱਧ ਹੈ, ਹਰ ਭਗਤ ਹਰ ਲੀਜੈ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਗੋ ਬ੍ਰਹਮਣ ਕੋ ਕਲਾਉ ਗੋਬਤ ਨ ਜਾਈ। ਤੋਤੀ ਟਿਕਾ ਤਿਤ ਮਲ ਧੰਮ ਛਖਾਈ। ਅੰਤਰ ਪੂਜਾ ਪੜਤ ਕੇ ਬਾਂਸ ਦੁਖਾ ਪਾਈ। ਛੋਟੀ ਲੈ ਪਤੰਡਾ ਨਾਮ ਲਈਏ ਲੈ ਖੁਦਾ ਮਹਲਾ ਪਹਿਲਾ।
ਮਾਂਸ ਖਾਣੇ ਕਰੇ ਨਿਵਾਜ, ਛੁਰੀ ਵਗਾਇਨ ਤਿਨ ਕਾ ਤਾਗ। ਤਿਨ ਕਰ ਬ੍ਰਾਹਮਣ ਪੂਰੇ ਨਾਲ, ਉਨਾ ਵੀ ਆਵੈ ਓਈ ਸਾਥ। ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰੇ ਆਹਾਰ। ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਆ ਭਰਪੂਰ।
ਮੱਥੇ ਟਿੱਕਾ ਤੇੜ ਧੋਤੀ ਕਾ ਖਾਈ, ਹੱਥ ਛੁਰੀ ਜਦ ਕਸਾਈ। ਨੀਲ ਪੱਥਰ ਪੈਰ ਹੋਵੇ ਪ੍ਰਵਾਨ, ਮਲੇ ਧਾਨ ਲੈ ਪੂਜੇ ਪੁਰਾਨ। ਅਪਾਖਿਆ ਕਾ ਪੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨ ਜਾਣਾ। ਦੇਖੈ ਚੌਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ। ਮਤ ਪਿੱਟੇ ਵੇ ਮਤ ਪਿੱਟੇ, ਅੰਨ ਸਾਡਾ ਫਿੱਟੇ। ਤਨ ਫਿੱਟੇ ਫੇੜ ਕਰੇਨ, ਮਨ ਝੂਠੇ ਚੁਲੀ ਪਰੇਨ। ਕੋ ਨਾਨਕ ਸੱਚ ਧਿਆਈਐ, ਸੁਚ ਹੋਵੈ ਤਾਂ ਸੱਚ ਪਾਈਐ। ਪੌੜੀ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਂਦਾ।
ਲਾਇਂਦਾ
ਓੜਾ ਓੜ ਮੇਦਨੀ ਸਿਰੇ ਸਿਰ ਧੰਦੇ ਲਾਇਂਦਾ। ਨਦਰ ਪੱਠੀ ਜੇ ਕਰੈ ਸੁਲਤਾਨਾ ਕਾਉ ਦਰ ਮੰਗਨ ਭਿਖ ਨ ਪਾਇਂਦਾ, ਭਿਖ ਨ ਪਾਇਂਦਾ।
ਕਉ ਕਰੈਂਦਾ।
ਸ੍ਰੀ ਵਾਹਿਗੁਰੂ। ਪੌੜੀ।
ਪੌੜੀ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ, ਆਪਣੀ ਦੇ ਵਡਿਆਈਆਂ ਆਪ ਹੀ ਕਰਮ ਕਰਾਇਂਦਾ। ਵੱਡੋ ਵੱਡਾ ਵੱਡ ਮੇਦਨੀ ਸਿਰ ਸਿਰ ਧੰਦੇ ਲਾਇਂਦਾ। ਨਜ਼ਰ ਭੱਠੀ ਜੇ ਕਰੇ ਸੁਲਤਾਨਾ ਕਉ ਕਰੈਂਦਾ। ਦਰ ਮੰਗਨ ਭਿਖ ਨਾ ਪਾਇਂਦਾ।